ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਭਾਸ਼ਾਈ ਵਿਕਾਸ ਦੀ ਗਤੀਵਿਧੀ ਚਿੱਤਰ ਤੇ ਗੱਲਬਾਤ ਕਰਨ ਜਾ ਰਹੇ ਹਾਂ। ਇਸ ਗਤੀਵਿਧੀ ਨੂੰ ਕਰਾਉਣ ਲਈ ਸਾਨੂੰ ਐਲ ਕੇ ਜੀ ਦੀ ਲਰਨਿੰਗ ਲੈਟਰ ਬੁੱਕ ਦੀ ਜ਼ਰੂਰਤ ਪਵੇਗੀ, ਜਿਸ ਵਿੱਚ ਪੇਜ ਨੰਬਰ ਪਚਵੰਜਾ ਦੀ ਵਰਤੋਂ ਕਰਾਂਗੇ, ਜਾਂ ਅਸੀਂ ਹੋਰ ਵੀ ਚਿੱਤਰਕਾਰ ਦੀ ਵਰਤੋਂ ਕਰ ਸਕਦੇ ਹਾਂ। ਇਸ ਗਤੀਵਿਧੀ ਨੂੰ ਕਰਾਉਣ ਲਈ ਸਾਨੂੰ ਵਿਅਕਤੀਗਤ ਸਮੂਹ ਦੀ ਲੋੜ ਪਵੇਗੀ। ਇਹ ਗਤੀਵਿਧੀ ਅਸੀਂ ਇੱਕ ਹੀ ਬੱਚੇ ਨਾਲ ਕਰਾਂਗੇ। ਚਿੱਤਰ ਵਿੱਚ ਕੀ ਕੀ ਹੈ? ਮੈਨੂੰ ਇਹਨਾਂ ਚੀਜ਼ਾਂ ਦੇ ਨਾਮ ਦੱਸੋ।
ਪੰਛੀ।
ਹਾਂਜੀ।
ਘਰ।
ਹਾਂਜੀ।
ਦਰਖਤ।
ਜੀ।
ਗਾਰਡਨ।
ਓਕੇ। ਜੇਕਰ ਬੱਚਾ ਘੱਟ ਤੋਂ ਘੱਟ ਤਿੰਨ ਚੀਜ਼ਾਂ ਦੇ ਨਾਮ ਦੱਸ ਦਿੰਦਾ ਹੈ, ਤਾਂ ਉਸ ਨੂੰ ਆਪਾਂ ਅਗਲੀ ਸਟੇਜ ਤੇ ਲੈ ਕੇ ਜਾਵਾਂਗੇ। ਗਤੀਵਿਧੀ ਵਿੱਚ ਬੱਚੇ ਨੂੰ ਚੀਜ਼ਾਂ ਵੱਲ ਇਸ਼ਾਰਾ ਕਰਕੇ ਉਹਨਾਂ ਦੇ ਨਾਮ ਪੁੱਛਾਂਗੇ। ਦੀਪ, ਮੈਨੂੰ ਦੱਸੋ ਇਹ ਕੀ ਹੈ?
ਪੰਛੀ।
ਆ ਕੀ ਆ?
ਘਰ।
ਆ ਕੀ ਆ?
ਘਰ।
ਆ ਕੀ ਆ?
ਦਰਖਤ।
ਆ ਕੀ ਆ?
ਟਾਇਰ।
ਆ ਕੀ ਆ?
ਟਮਾਟਰ।
Very good. ਜੇਕਰ ਬੱਚਾ ਘੱਟ ਤੋਂ ਘੱਟ ਪੰਜ ਚੀਜ਼ਾਂ ਦੇ ਨਾਮ ਦੱਸ ਦਿੰਦਾ ਹੈ, ਤਾਂ ਉਸ ਨੂੰ ਆਪਾਂ ਅਗਲੀ ਸਟੇਜ ਤੇ ਲੈ ਕੇ ਜਾਵਾਂਗੇ। ਜੇਕਰ ਬੱਚਾ ਇਹ ਚੀਜ਼ਾਂ ਦੇ ਨਾਮ ਨਹੀਂ ਦੱਸ ਪਾਉਂਦਾ, ਤਾਂ ਉਸ ਨੂੰ ਆਪਾਂ ਪਿਛਲੀ ਸਟੇਜ ਤੇ ਲੈ ਕੇ ਇੱਕ ਕੋਡ ਦੇਵਾਂਗੇ। ਇਸ ਗਤੀਵਿਧੀ ਵਿੱਚ ਬੱਚੇ ਨੂੰ ਆਪਾਂ ਚਿੱਤਰਕਾਰ ਦਿਖਾਵਾਂਗੇ ਅਤੇ ਚੀਜ਼ਾਂ ਬਾਰੇ ਪੁੱਛਾਂਗੇ ਕੌਣ ਕੀ ਕਰ ਰਿਹਾ ਹੈ। ਮਨਿੰਦਰ, ਮੈਨੂੰ ਦੱਸੋ, ਚਿੱਤਰਕਾਰ ਦੇਖੋ ਧਿਆਨ ਨਾਲ, ਦੱਸੋ ਕੌਣ ਕੀ ਕਰ ਰਿਹਾ ਹੈ?
ਪੰਛੀ ਉੱਡੀ ਜਾਂਦੇ ਆ।
Very good.
ਘਾਸ ਉੱਗੀ ਪਈ ਆ।
ਹਾਂਜੀ।
ਕੋਈ ਸਬਜ਼ੀ ਵੇਚੀ ਜਾਂਦਾ।
ਹਾਂਜੀ।
ਆਂਟੀ ਵੀ ਸਬਜ਼ੀ ਵੇਚੀ ਜਾਂਦੀ।
Very good. ਜੇਕਰ ਬੱਚਾ ਘੱਟ ਤੋਂ ਘੱਟ ਤਿੰਨਾਂ ਚੀਜ਼ਾਂ ਦੇ ਵਾਕ ਬਣਾ ਕੇ ਦੱਸਦਾ ਹੈ, ਤਾਂ ਉਸ ਨੂੰ ਆਪਾਂ ਤਿੰਨ ਕੋਡ ਦੇਵਾਂਗੇ।